ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਕਾਫੀ ਵਿਚਾਰ ਮਨ ਦੀ ਕੈਨਵਸ ਉੱਤੇ, ਮਨ ਦੀ ਸਤ੍ਹਾ ਦੇ ਉੱਤੇ ਘੁੰਮਣ ਘੇਰੀਆਂ ਕੱਢ ਰਹੇ ਸੀ, ਆ ਰਹੇ ਸੀ ਵਾਰ-ਵਾਰ। ਮੈਂ ਸੋਚਦਾ ਸੀ ਕਿ ਇਹਨਾਂ ਦਾ ਨਿਰਣਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੁਸਤਕ 'ਚ ਕੀਤਾ ਜਾਵੇ। ਕਰਾਂਗੇ ਵੀ। ਇਹ ਵਿਚਾਰ ਦੀ ਨਾ ਗੱਲ ਕਿ ਜਿਹੜੇ ਸਵਾਲ ਅੱਜ ਨੌਜਵਾਨ ਨਵੇਂ ਭੁਝੰਗੀਆਂ ਨੂੰ, ਭੁਝੰਗਣਾਂ ਨੂੰ, ਜਿਹੜੇ Khalsa panth ਵਿੱਚ ਪ੍ਰਵੇਸ਼ ਕਰ ਰਹੇ ਆ, ਉਹਨਾਂ ਤਾਈਂ ਪਹੁੰਚਾਏ ਜਾ ਰਹੇ ਆ, ਚਾਹੇ ਉਹ ਸਿੱਧੇ ਤਰੀਕੇ ਨਾਲ ਹੋਣ, ਚਾਹੇ ਉਹ ਕਿਸੇ ਟੇਢੇ ਤਰੀਕੇ ਦੇ ਨਾਲ, ਜਾਂ ਜਾਣੇ ਜਾਂ ਅਣਜਾਣੇ ਹੋਣ। ਉਹਨਾਂ ਵਿੱਚੋਂ ਇੱਕ ਗੱਲ ਖਾਸ ਤਰੀਕੇ ਨਾਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਖਾਲਸੇ ਦੀ ਸਾਜਣਾ ਕਿਉਂ ਕੀਤੀ ਗਈ। ਇਹ ਕੁਐਸਚਨ ਹੈ ਵੱਡਾ। ਵੈਸੇ ਇਸ ਵਿਸ਼ੇ ਦੇ ਉੱਤੇ ਤਾਂ ਪੁਰਾਣੇ ਸਮੇਂ ਤੋਂ ਹੀ ਕਾਫੀ ਬਹਿਸ ਚੱਲੀ ਆ, ਪਰ ਇਹ ਬਹਿਸ ਦੁਬਾਰਾ ਉਜਾਗਰ ਕੀਤੀ ਜਾ ਰਹੀ ਹੈ। ਜਾਣੇ ਅਣਜਾਣੇ ਕੁਝ ਸੱਜਣ ਨੇ ਵੀ ਜਿਹੜੇ ਇਸ ਗੱਲ ਨੂੰ ਦੁਬਾਰਾ ਉਭਾਰ ਰਹੇ ਨੇ ਬਈ Khalsa ਜਦੋਂ ਸਾਜਿਆ ਗਿਆ ਤਾਂ ਕੋਈ ਇਹ ਗੱਲ ਲਿਖਦਾ ਜਾਂ ਕਹਿੰਦਾ ਕਿ ਦੇਵੀ ਨੇ ਖੰਡਾ ਦਿੱਤਾ, ਦੇਵੀ ਪ੍ਰਗਟ ਹੋਈ, ਉਹਨੇ ਖੰਡਾ ਦਿੱਤਾ। ਫਿਰ ਕੋਈ ਇਹ ਗੱਲ ਕਹਿੰਦਾ ਕਿ ਕਛਹਿਰਾ ਹਨੂੰਮਾਨ ਜੀ ਨੇ ਦਿੱਤਾ ਤੇ ਕੜਾ ਸ਼ਿਵ ਜੀ ਨੇ ਦਿੱਤਾ। ਦਾਨੇ ਸੱਜਣ ਜਿਹੜੇ ਸਤਿਕਾਰਯੋਗ ਨੇ, ਬਜ਼ੁਰਗ ਵਰ ਨੇ, ਉਹ ਕਈ ਵਾਰੀ ਕਹਿੰਦੇ ਸੁਣੇ ਗਏ ਆ ਕਿ ਜੀ ਗੁਰੂ ਮਹਾਰਾਜ ਬਹੁਤ ਵੱਡਾ ਜੱਗ ਕਰ ਰਹੇ ਸੀ, ਤਾਂ ਇਸ ਲਈ ਸਾਰੇ ਦੇਵੀ ਦੇਵਤਿਆਂ ਨੇ ਆਪਣਾ ਆਪਣਾ ਹਿੱਸਾ ਪਾਇਆ। Khalsa ਜੀ, ਉਹ ਜੇ ਕੋਈ ਆਮ ਬੰਦਾ ਜਿਹੜਾ ਅਣਜਾਣ ਆ, ਜਿਹਨੂੰ ਨਹੀਂ ਪਤਾ, ਜਾਂ ਕਿਸੇ ਹੋਰ ਮਜ਼ਹਬ ਦਾ, ਕਿਸੇ ਹੋਰ ਧਰਮ ਦਾ ਬੰਦਾ ਕੋਈ ਇਹ ਗੱਲ ਕਹੀ ਜਾਵੇ, ਜਿਵੇਂ ਕਾਦੀਆਨੀ ਕਹਿੰਦੇ ਆ ਕਿ ਜੀ ਗੁਰੂ ਨਾਨਕ ਸਾਹਿਬ ਜਿਹੜੇ ਸੀਗੇ ਉਹ ਮੱਕੇ ਵੀ ਗਏ, ਉਹਨਾਂ ਨੇ ਹੱਜ ਵੀ ਕੀਤਾ, ਉਹਨਾਂ ਕੋਲੇ ਜਿਹੜਾ ਸਾਡੇ ਕੋਲੇ ਉਹਨਾਂ ਦਾ ਚੋਲਾ ਹੈ, ਉਹਦੇ 'ਤੇ ਕੁਰਾਨ ਦੀਆਂ ਆਇਤਾਂ ਨੇ, ਇਸ ਲਈ ਉਹ ਮੁਸਲਮਾਨ ਹੋ ਜਾਂਦੇ ਆ। ਉਹ ਤੇ ਮੁਸਲਮਾਨ ਸਨ, Sikh ਧਰਮ ਜਾਂ ਮੁਸਲਮਾਨਾਂ ਦਾ ਹਿੱਸਾ ਹੈ। ਕੋਈ ਬਾਤ ਦੂਜੇ ਧਰਮ ਵਾਲੇ ਬੰਦੇ ਕਹਿਣ, ਉਹ ਗੱਲ ਮੰਨਣ ਚ ਆਉਂਦੀ ਆ ਵੀ ਇਹਨਾਂ ਨੂੰ ਪਤਾ ਨਹੀਂ। ਜਾਂ ਹਿੰਦੂ ਵੀਰ ਕਈ ਵਾਰੀ ਕਹਿ ਦਿੰਦੇ ਆ, ਸ਼ਰਧਾ ਵਸ ਕਹਿ ਦਿਓ ਜਾਂ ਜਾਣ ਕੇ ਕਹਿ ਲਓ ਹੁਣ ਅੜਿੱਕਾ ਪਾਉਣ ਦੇ ਮਾਰੇ, ਕਿ ਜਿਹੜੇ ਸਾਡੇ ਚੋਂ ਨਿਕਲ ਕੇ ਸ਼ੁੱਧ ਰੂਪ ਵਿੱਚ Khalsa ਪ੍ਰਗਟ ਹੋਇਆ, ਇਹਨੂੰ ਆਪਣੇ ਵਿੱਚ ਹੀ ਰਲਾ ਲਈਏ, ਮਰਜ ਕਰ ਲਈਏ ਇਹਨੂੰ। ਤੇ ਵੀ ਜੇਕਰ ਉਹ ਕਹਿ ਦਈਏ ਵੀ ਕਹਿਣ ਇਹ ਗੱਲ, ਤਾਂ ਗੱਲ ਕੁਝ ਸਮਝ 'ਚ ਆਉਂਦੀ ਆ ਵੀ ਯਾਰ ਇਹਨਾਂ ਨੂੰ ਪਤਾ ਨਹੀਂ। ਪਰ ਨੋਟਿਸ ਲੈਣਾ ਜਾਂ ਹੈਰਾਨਗੀ ਉਦੋਂ ਹੁੰਦੀ ਹੈ ਕਿ ਜਦੋਂ ਬੜੇ ਦਾਨੇ ਸੱਜਣ, ਸਿਆਣੇ ਸੱਜਣ, ਜਿਨ੍ਹਾਂ ਦਾ ਕਿਹਾ ਹੋਇਆ ਦੁਨੀਆ ਸੁਣਦੀ ਹੈ, ਉਹ ਇਹ ਗੱਲ ਕਹਿੰਦੇ ਆ ਜੀ ਦੇਵੀ ਨੇ ਖੰਡਾ ਦਿੱਤਾ, ਕਛਹਿਰਾ ਹਨੂੰਮਾਨ ਜੀ ਨੇ ਦਿੱਤਾ ਤਾਂ ਕਿ ਦੇਵੀ ਦੇਵਤਿਆਂ ਨੇ ਹਿੱਸਾ ਪਾਉਣਾ ਸੀ। ਯਾਰ ਉਹ ਕੈਸੀ ਗੱਲ ਹੈ, ਕੈਸੀ ਊਟ ਪਟਾਂਗ ਗੱਲ ਹੈ। ਹਿੱਸਾ ਕਿਹਨੇ ਪਾਇਆ? ਕਿ ਦੇਵੀ ਨੇ ਆ ਕੇ ਥੱਲੇ ਕੋਈ welcome ਕਰਤਾ ਮਹਾਰਾਜ ਸਾਹਿਬ ਦਾ ਵੀ ਮਹਾਰਾਜ ਸਾਹਿਬ Khalsa ਸਾਜਣ ਲੱਗੇ ਆ, ਤੇ ਦੇਵੀ ਪ੍ਰਗਟ ਹੋ ਕੇ ਕਹਿੰਦੀ ਵੀ ਮੈਂ ਰੀਬਨ ਕਟਾ ਦਿੰਦੀ ਹਾਂ ਮਹਾਰਾਜ। ਕਿ ਸ਼ਿਵ ਜੀ ਹੋਰਾਂ ਨੇ ਆਕਾਸ਼ ਉੱਥੋਂ ਦੂਜੇ ਤੋਂ ਕੈਲਾਸ਼ ਪਰਬਤ ਤੋਂ ਗਣੇਸ਼ ਨੂੰ ਭੇਜਤਾ ਘੋੜੇ ਤੇ ਚੜ੍ਹ ਕੇ ਵੀ ਤੂੰ ਜਾ, ਮਹਾਰਾਜ ਸਾਹਿਬ ਸਿਰ ਕੱਟਣ ਲੱਗਿਆ ਅਨੰਦਪੁਰ ਸਾਹਿਬ, Khalsa panth ਦੀ ਸਿਰਜਣਾ ਹੋਣ ਲੱਗੀ ਆ, ਤੇ ਸਭ ਤੋਂ ਪਹਿਲਾਂ ਸੀਸ ਤੂੰ ਦੇ। ਵੀ ਜੇ ਕੁਛ ਅਜਿਹੀ ਘਟਨਾ ਹੋਈ ਹੁੰਦੀ ਉੱਥੇ ਆ ਕੇ ਗਣੇਸ਼ ਜੀ ਪ੍ਰਗਟ ਹੋਏ ਹੁੰਦੇ ਤੇ ਕਹਿੰਦੇ ਵੀ ਆਹ ਲਓ ਮਹਾਰਾਜ ਪਹਿਲਾ ਸੀਸ ਮੇਰਾ ਹਾਜ਼ਰ ਹੈ, ਫਿਰ ਤਾਂ ਅਸੀਂ ਮੰਨਦੇ ਵੀ ਉਹਨਾਂ ਨੇ ਹਿੱਸਾ ਪਾਇਆ ਬਈ। ਤੇ ਸੀਸ, ਪਹਿਲਾ ਸੀਸ ਤਾਂ ਭਾਈ ਦਇਆ ਸਿੰਘ ਹੋਰਾਂ ਨੇ ਦਿੱਤਾ। ਪੰਜ ਸੀਸ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕਟਾਏ ਆ, ਜਿਹੜੇ ਪੰਜ ਪਿਆਰੇ ਖਵਾਏ ਆ, ਭਾਈ ਹਿੱਸਾ ਤਾਂ ਉਹਨਾਂ ਨੇ ਪਾਇਆ। ਕਾਰਨ ਕੀ ਸੀ Khalsa ਸਾਜਣ ਦੇ? ਉਹ ਮਹਾਰਾਜ ਸਾਹਿਬ ਨੇ ਬਾਰ-ਬਾਰ ਬੜਿਆਂ ਥਾਵਾਂ ਤੇ ਦੱਸਿਆ। ਸਤਿਗੁਰੂ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ? Khalsa akal purkh ki fouj, ਪ੍ਰਗਟਿਓ Khalsa ਪਰਮਾਤਮਾ ਕੀ ਮੌਜ। ਪਰਮਾਤਮਾ ਦੀ ਮੌਜ ਦੇ ਨਾਲ Khalsa panth ਪ੍ਰਗਟ ਕੀਤਾ। ਭਾਈ ਗੁਰਦਾਸ ਦੂਜਾ ਲਿਖਦਾ, ਨਿਜ ਪੰਥ ਚਲਾਇਓ Khalsa ਧਰ ਤੇਜ ਕਰਾਰਾ, ਉਪਜੇ ਸਿੰਘ ਭੁਝੰਗੀਏ ਨੀਲੰਬਰ ਧਾਰਾ। ਕਾਰਨ ਦੱਸਿਆ ਮਹਾਰਾਜ ਸਾਹਿਬ ਨੇ Khalsa ਸਾਜਣ ਦਾ। ਸੰਤੋ ਬਾਰਬੇ ਕੋ ਦੁਰਜਨ ਕੇ ਮਾਰਬੇ ਕੋ ਨਿਰਧਨ ਕੇ ਪਾਰਬੇ ਕੋ Khalsa ਬਣਾਇਓ ਹੈ। Khalsa ਬਣਾਇਆ ਕਿਉਂ ਗਿਆ? ਗਊ ਤੇ ਗਰੀਬ ਦੀ ਰੱਖਿਆ ਲਈ ਬਣਾਇਆ ਗਿਆ, ਨਾ ਕਿ ਵਿਸ਼ੇਸ਼ ਕਰਕੇ ਕਿਸੇ ਧਰਮ ਦੀ, ਮਜ਼ਲੂਮ ਦੀ ਰੱਖਿਆ ਲਈ। ਉਦੋਂ ਮਜ਼ਲੂਮ ਹਿੰਦੂ ਸੀ, ਕਸ਼ਮੀਰੀ ਪੰਡਤ ਚੱਲ ਕੇ ਆਏ, ਸਿੱਖਾਂ ਨੇ, ਗੁਰੂਆਂ ਨੇ, ਖਾਲਸੇ ਨੇ ਉਹਨਾਂ ਦੀ ਬਾਂਹ ਫੜੀ।
ਇਹ ਤੁਕ, ਇਹ ਗੱਲ ਸਮਝ ਚ ਆਉਂਦੀ ਆ। ਬਾਕੀ ਜਿਹੜੀ ਰਹੀ ਹਿੱਸੇ ਦੀ ਗੱਲ, ਗੁਰਮੁਖ ਪਿਆਰਿਓ, ਜੜ ਉਸ ਦਿਨ ਰੱਖੀ ਗਈ ਸੀ ਜਿੱਦਣ ਗੁਰੂ ਨਾਨਕ ਸਾਹਿਬ ਨੇ ਘਰੇ ਆਏ ਪੰਡਤ ਨੂੰ ਇਹ ਗੱਲ ਕਹਿਤੀ ਸੀ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਮੈਂ ਤੇਰਾ ਦਿੱਤਾ ਹੋਇਆ ਜਨੇਊ ਪਾਉਂਦਾ ਹੀ ਨਹੀਂ। ਬੀਜ ਤਾਂ ਉਸ ਦਿਨ ਹੀ ਪੁੰਗਰ ਗਿਆ ਸੀ। ਤੇ ਫਿਰ ਜਦੋਂ ਨਾਅਰਾ ਮਾਰ ਦਿੱਤਾ ਬੇਈਂ ਚੋਂ ਨਿਕਲ ਕੇ, ਹਿੱਸਾ ਉਦਣ ਪੈਂਦਾ। ਪਹਿਲਾ ਹਿੱਸਾ ਗੁਰੂ ਨਾਨਕ ਸਾਹਿਬ ਨੇ ਪਾਇਆ ਜਦ ਕਿਹਾ ਨਾ ਕੋ ਹਿੰਦੂ ਨਾ ਮੁਸਲਮਾਨ। ਸਤਨਾਮ ਦਾ ਚੱਕਰ ਚਲਾ ਕੇ, ਜਿਹੜਾ ਸਤਨਾਮ ਦਾ ਚੱਕਰ ਚਲਾਇਆ ਸੱਚੇ ਪਾਤਸ਼ਾਹ ਨੇ ਥਾਂ ਪੁਰ ਥਾਂ ਜਾ ਕੇ, ਉਦੋਂ ਹਿੱਸਾ ਪਾਇਆ ਗਿਆ। ਉਸ ਦਿਨ ਨੀਂਹ ਧਰੀ ਗਈ ਜਿੱਦਣ Khalsa panth ਕਿਰਤੀ ਤੇ ਕਿਸਾਨ ਉਹਨਾਂ ਦੀ ਸੰਗਤ ਇਕੱਠੀ ਕਰਕੇ ਸੱਚੇ ਪਾਤਸ਼ਾਹ ਨੇ ਫਿਰ ਬਾਬਾ ਆਇਆ ਕਰਤਾਰਪੁਰ, ਭੇਸ ਉਦਾਸੀ ਸਗਲ ਉਤਾਰਾ। ਜਿਹੜੀ ਸੰਗਤ ਕਰਤਾਰਪੁਰ 'ਚ ਇਕੱਠੀ ਹੋਈ, ਦੋ ਮਹਾਨ ਬੰਦੇ ਹੋਏ ਆ Khalsa ਜੀ, ਜਿਨ੍ਹਾਂ ਨੂੰ ਵਰਲਡ ਲੈਵਲ ਦਾ ਇਤਿਹਾਸ ਆ ਜਿਹੜਾ ਉਹ ਮਹਾਨ ਮੰਨਦਾ। ਇੱਕ ਹੈ ਮਹਾਤਮਾ ਬੁੱਧ, ਸਿਧਾਰਥ ਜਿਹਦਾ ਨਾਂ ਸੀ, ਪਾਟਲੀ ਪੁੱਤਰ 'ਚ ਪੈਦਾ ਹੋਇਆ। ਉਹਨੇ ਰਾਜਿਆਂ ਦੇ ਹੱਥ ਠੂਠੇ ਫੜਾਤੇ, ਆਪਦੀ ਵਿਚਾਰਧਾਰਾ ਨਾਲ, ਵਿਚਾਰਧਾਰਾ ਤਕੜੀ ਸੀ ਉਹਦੀ, ਪਰ ਰਾਜਿਆਂ ਦੇ ਹੱਥ ਠੂਠੇ ਫੜਾਤੇ ਤੇ ਨਤੀਜਾ ਇਹ ਨਿਕਲਿਆ ਕਿ ਵੱਡੇ ਵੱਡੇ ਰਾਜੇ ਭਿਕਸ਼ੂ ਬਣ ਗਏ, ਤਲਵਾਰ ਛੱਡ ਦਿੱਤੀ ਤੇ ਹਿੰਦੁਸਤਾਨ ਹਜ਼ਾਰਾਂ ਸਾਲਾਂ ਦੀ ਗੁਲਾਮੀ ਵਿੱਚ ਚਲਾ ਗਿਆ। ਫਿਰ Punjab ਦੇ ਵਿੱਚ ਪੈਦਾ ਹੋਏ ਗੁਰੂ ਨਾਨਕ ਸਾਹਿਬ, ਬਾਬੇ ਕਾਲੂ ਦੇ ਘਰ, ਕਲਿਆਣ ਰਾਏ ਜੀ ਦੇ ਘਰੇ ਮਿੱਟੀ ਧੁੰਦ ਜੱਗ ਚਾਨਣ ਹੋਇਆ। ਉਹ ਚੰਦਰਮਾ ਜਦ ਚੜ੍ਹਿਆ ਤੇ ਉਹਨੇ ਜਿਹੜੇ ਕਿਰਤੀ ਕਿਸਾਨ ਵਿਚਾਰੇ ਡਰਦੇ ਘਰਾਂ 'ਚ ਵੜੇ ਬੈਠੇ ਸੀ, ਉਹਨਾਂ ਨੂੰ ਕਿਰਤ ਕਰਨ ਦਾ ਉਪਦੇਸ਼ ਦਿੱਤਾ, ਮੰਗ ਕੇ ਖਾਣ ਦਾ ਉਪਦੇਸ਼ ਨਹੀਂ ਦਿੱਤਾ। ਤੇ ਸਮਾਂ ਪਾ ਕੇ ਇਹੀ ਕਿਰਤੀਆਂ ਦੀ ਜਮਾਤ ਜਿਹੜੀ ਸੀ ਉਹ Khalsa panth ਵਿੱਚ ਤਬਦੀਲ ਹੋਈ। ਪਹਿਲਾ ਹਿੱਸਾ ਗੁਰੂ ਨਾਨਕ ਸਾਹਿਬ ਨੇ ਪਾਇਆ। ਘਰ ਘਰ ਫੇਰਾ ਪਾ ਕੇ ਬਾਬੇ ਨਾਨਕ ਨੇ ਜੱਗ ਤਾਰਿਆ, ਪੁਰਾਤਨ ਸਮੇਂ ਕਿਹਾ ਜਾਂਦਾ ਸੀ। ਪਹਿਲਾ ਹਿੱਸਾ ਗੁਰੂ ਨਾਨਕ ਸਾਹਿਬ ਨੇ ਪਾਇਆ। ਫਿਰ ਦਸਾਂ ਪਾਤਸ਼ਾਹੀਆਂ ਨੇ ਹਿੱਸਾ ਪਾਇਆ ਆਪੋ ਆਪਣੀ ਥਾਂ ਦੇ ਉੱਤੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਬਾਣੀ ਦਾ ਬੋਹਿਥ ਸ੍ਰੀ ਗੁਰੂ ਗ੍ਰੰਥ ਸਾਹਿਬ ਰਚ ਕੇ ਉਹ ਵੱਡਾ ਹਿੱਸਾ ਪਾਇਆ। Khalsa ਸਾਜਣ ਵਿੱਚ ਕਿੰਨਾ ਕਿੰਨਾ ਨੇ ਹਿੱਸਾ ਪਾਇਆ ਗੁਰਮੁਖ ਪਿਆਰਿਓ, ਇਹ ਨੋਟ ਕਰ ਲਓ। ਗੁਰੂ ਅਰਜਨ ਸਾਹਿਬ ਜੀ ਨੇ ਅਗਲਾ ਹਿੱਸਾ ਪਾਇਆ। ਉਸ ਤੋਂ ਅਗਲਾ ਹਿੱਸਾ ਪਾਇਆ ਛੇਵੇਂ ਪਾਤਸ਼ਾਹ ਨੇ, ਜਦੋਂ ਪਹਿਲੀ ਵਾਰੀ ਬੁੱਢਾ ਦਲ ਦੀ ਸਥਾਪਨਾ ਹੋਈ। ਬਾਬੇ ਬੁੱਢਾ ਜੀ ਨੂੰ ਵਰ ਦਿੱਤਾ, ਤੇਰਾ ਦਲ ਚੱਲੇਗਾ, ਤੇਰੇ ਨਾਂ ਤੇ ਦਲ ਚੱਲੇਗਾ ਤੇ ਹਥਿਆਰ ਤੇ ਘੋੜੇ ਚਾਹੀਦੇ ਨੇ। ਜਦੋਂ ਇਹ ਐਲਾਨ ਹੋਇਆ ਛੇਵੇਂ ਪਾਤਸ਼ਾਹ ਦਾ ਵੱਡਾ ਹਿੱਸਾ। ਉਸ ਤੋਂ ਬਾਅਦ ਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਨੇ ਆਪਦੇ ਸੀਸ ਦਾ ਬਲੀਦਾਨ ਦੇ ਕੇ ਹਿੱਸਾ ਪਾਇਆ। Khalsa ਸਾਜਣ 'ਚ ਹਿੱਸਾ ਪਿਆ ਉਹ ਜਿਹੜਾ ਲਹੂ ਡੁੱਲਿਆ ਚਾਂਦਨੀ ਚੌਂਕ 'ਚ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਸਤਿਗੁਰੂ ਦੇ ਪ੍ਰਤੱਖ ਸ਼ਹੀਦੀਆਂ ਦਿੱਤੀਆਂ, ਉਹਨਾਂ ਨੇ ਹਿੱਸਾ ਪਾਇਆ। Khalsa ਜੀ, ਉਹ ਫੇਰ ਜਿਹੜਾ Khalsa ਸਾਜਣ 'ਚ ਅਗਲਾ ਹਿੱਸਾ ਸੀ ਉਹ ਪਾਇਆ ਪੰਜਾਂ ਪਿਆਰਿਆਂ ਨੇ ਆਪਦੇ ਸੀਸ ਦੇ ਕੇ। ਫੇਰ ਮਾਤਾ ਜੀਤਾਂ ਜੀ ਨੇ ਪਾਇਆ ਹਿੱਸਾ ਬੀਬੀ ਰਾਮ ਕੌਰ ਦੇ ਕਹਿਣ ਦੇ ਉੱਤੇ। ਜਦੋਂ ਮਹਾਰਾਜ ਸਾਹਿਬ Japuji sahib ਦਾ ਪਾਠ ਹੋ ਗਿਆ, ਪੰਜਾਂ ਸਿੰਘਾਂ ਦੇ ਸੀਸ ਲੈ ਲਏ ਗਏ ਉਪਰੰਤ, ਤੇ ਮਾਤਾ ਰਾਮ ਕੌਰ ਨੇ ਕਿਹਾ ਕਿ ਅੱਜ ਇੱਕ ਵੱਡਾ ਜੱਗ ਹੋਣ ਲੱਗਿਆ ਤੇ ਤੂੰ ਗੁਰੂ ਸਾਹਿਬ ਦੀ ਧਰਮ ਪਤਨੀ ਹੈ ਤੇ ਤੇਰਾ ਹਿੱਸਾ ਬਣਦਾ। ਤੇ ਪਤਾਸੇ ਝੋਲੀ ਭਰ ਕੇ ਜਿਹੜੇ ਪਾਏ ਉਹ ਹਿੱਸਾ ਪਾਇਆ। ਤੇ ਜਾਪ ਸਾਹਿਬ ਦਾ ਪਾਠ ਚੱਲਦਾ ਸੀ, ਮਾਤਾ ਜੀ ਖੱਬੇ ਪਾਸੇ ਬੈਠੇ ਜਾ ਕੇ ਸਤਿਗੁਰੂ ਦੇ ਆਨੰਦ ਸਾਹਿਬ ਦਾ ਪਾਠ ਹੋਇਆ, ਅਰਦਾਸ ਹੋਈ, ਤਾਂ ਮਹਾਰਾਜ ਸਾਹਿਬ ਨੇ ਕਿਹਾ ਭਲੀ ਕੀਤੀ। ਕਰਤਾਰ ਅਕਾਲ ਪੁਰਖ ਵੀ ਜਦੋਂ ਸ੍ਰਿਸ਼ਟੀ ਦੀ ਰਚਨਾ ਕਰਦਾ ਉਦੋਂ ਪ੍ਰਕਿਰਤੀ ਨਾਲ ਰਲ ਕੇ ਕਰਦਾ। ਤੁਸੀਂ ਆਏ ਹੋ ਅੱਜ Khalsa panth, ਅੱਜ Khalsa ਪੁੱਤਰ ਆਪਾਂ ਸਾਜਣ ਲੱਗੇ ਹਾਂ, ਇਸ ਲਈ ਤੁਸੀਂ ਇਹ ਹਿੱਸਾ ਪਾਇਆ, ਬਹੁਤ ਵਧੀਆ ਕੀਤਾ। ਬਾਕੀ ਦੇਵੀ ਦੇਵਤਿਆਂ ਨੇ ਕੀ ਹਿੱਸਾ ਪਾਇਆ ਯਾਰ? ਅਸੀਂ ਇਹ ਗੱਲ ਕਹਿੰਦੇ ਸਾਨੂੰ ਸੰਗ ਹੋਣੀ ਚਾਹੀਦੀ ਆ ਕਿ ਫਲਾਨੇ ਨੇ ਹਿੱਸਾ ਪਾਇਆ, ਢਮਕੇ ਨੇ ਹਿੱਸਾ ਪਾਇਆ। ਸੋ ਇਹਨਾਂ ਗੱਲਾਂ ਨੂੰ ਸੰਕੋਚ ਕਰੋ। ਹਾਂ, ਜਿਹੜਾ ਸੱਚੇ ਪਾਤਸ਼ਾਹ ਦਾ ਆਪਣਾ ਕਾਰਨ ਸੀ ਉਹ ਬੜਿਆਂ ਥਾਵਾਂ ਦੇ ਉੱਤੇ ਪ੍ਰਮਾਣ ਸਹਿਤ ਮਿਲਦਾ। ਮੇਰੇ ਸਾਹਮਣੇ ਇੱਥੇ ਦੋ ਚੀਜ਼ਾਂ ਪਈਆਂ ਨੇ। ਪਹਿਲਾ ਤਾਂ ਹੈ ਚੂੜਾਮਣੀ ਕਵੀ ਸੰਤੋਖ ਸਿੰਘ ਦੀ ਇੱਕ ਰਚਨਾ ਹੈ ਕਿ ਜਦੋਂ Guru Gobind ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੱਖਣ ਨੂੰ ਜਾਂਦੇ ਨੇ, ਦੱਖਣ ਨੂੰ ਜਾਂਦੇ ਹੋਏ ਸੱਚੇ ਪਾਤਸ਼ਾਹ ਪੁਸ਼ਕਰ ਰੁਕਦੇ ਆ ਤੇ ਉੱਥੋਂ ਦੇ ਲੋਕ ਆਉਂਦੇ ਆ ਦਰਸ਼ਨ ਕਰਨ ਵਾਸਤੇ। ਤੇ ਉਹ ਜਦੋਂ ਉੱਥੇ ਆਉਂਦੇ ਨੇ ਤਾਂ ਉਹ ਕੁਐਸਚਨ ਕਰਦੇ ਨੇ, ਉਹ ਸਵਾਲ ਕਰਦੇ ਆ ਮਹਾਰਾਜ ਸਾਹਿਬ ਨੂੰ ਵੀ ਮਹਾਰਾਜ ਜੀ ਤੁਸੀਂ ਪੁਸ਼ਕਰ ਦੇ ਮੇਲੇ ਤੇ ਆਏ ਹੋ, ਸੂਰਜ ਪ੍ਰਕਾਸ਼ 'ਚ ਲਿਖਿਆ ਹੈ ਕਿ ਜਿਹੜੇ ਤੁਹਾਡੇ ਨਾਲ ਨੇ ਇਹ ਕੌਣ ਨੇ? ਵਿਪਰ ਬਨਕ ਤੇ ਆਦਿਕ ਜਾਲ, ਚੱਲ ਆਏ ਚੇਤਨ ਰਿਜ ਨਾਲ। ਚੇਤਨ ਪੰਡਤ ਦੇ ਨਾਲ ਕਾਫੀ ਜਾਣੇ ਜਿਹੜੇ ਵਿਪਰ ਸੀਗੇ ਉਹ ਜਾਂ ਲੋਕ ਸੀ ਨਾਲ ਚੱਲ ਕੇ ਆਏ, ਚੇਤਨ ਪੰਡਤ ਸੀ ਉਹਦਾ ਨਾਂ। ਕਰ ਕਰ ਨਮੋ ਪ੍ਰਵਾਰਿਤ ਬੈਸੇ, ਕੌਣ ਜਾਤ ਬੂਝਤ ਪਏ ਐਸੇ। ਕਹਿੰਦਾ ਨਮਸਕਾਰ ਕਰਕੇ ਬੈਠ ਗਏ ਤੇ ਪੁੱਛਣ ਲੱਗੇ, ਬੁੱਝਣਾ ਚਾਹੁੰਦੇ ਸੀ ਕਿ ਭਾਈ ਇਹ ਕੌਣ ਜਾਤ ਦੇ ਲੋਕ ਨੇ। ਕੁਐਸਚਨ ਕਰਦੇ ਆ ਮਹਾਰਾਜ ਸਾਹਿਬ ਨੂੰ। ਸੰਗ ਆਪ ਕੇ ਕਿਸਨ ਧਾਰੀ, ਕਿਆ ਐਨ ਕੀ ਦੇਹੁ ਜਾਤ ਉਚਾਰੀ। ਹੇ ਮਹਾਰਾਜ, ਤੁਹਾਡੇ ਨਾਲ ਕੇਸਾਧਾਰੀ ਲੋਕ ਕੌਣ ਨੇ, ਇਹਨਾਂ ਦੀ ਜਾਤ ਕੀ ਆ, ਇਹ ਹੁੰਦੇ ਕੌਣ ਨੇ, ਸਾਨੂੰ ਦੱਸ ਦਿਓ। ਬੂਝਤ ਹੈ ਲੱਖ ਵੇਸ ਨਵੀਨਾ। ਲੱਗਦਾ ਇਹਨਾਂ ਦਾ ਬੜਾ ਨਵਾਂ ਭੇਸ ਹੈ, ਇਹੋ ਜਿਹਾ ਭੇਸ ਅੱਗੇ ਕਿਤੇ ਨਹੀਂ ਦੇਖਿਆ। ਜਟਾ ਜੂਟ ਦਾੜੇ ਨੇ, ਸਿਰਾਂ ਤੇ ਦਮਾਲੇ ਨੇ, ਨੀਲੇ ਬਾਣੇ ਨੇ ਇਹਨਾਂ ਦੇ, ਇਹ ਨਵਾਂ ਬੇਸ ਕੀਤਾ ਹੋਇਆ ਇਹਨਾਂ ਨੇ, ਤੇ ਇਹ ਕੀ ਕਾਰਨ ਹੈ? ਬੁਝਤ ਹੈ ਲੱਖ ਬੇਸ ਨਬੀਨਾ, ਹਿੰਦੂ ਤੁਰਕ ਐਮ ਕਿਨਹੂ ਨਾ ਕੀਨਾ। ਨਾ ਹਿੰਦੂ ਨੇ ਇਹੋ ਜਿਹਾ ਕਿਤੇ ਭੇਸ ਬਣਾਇਆ ਤੇ ਨਾ ਹੀ ਇਹੋ ਜਿਹਾ ਭੇਸ ਆ ਜਿਹੜਾ ਕਿਤੇ ਤੁਰਕਾਂ ਨੇ ਕੀਤਾ। ਵੀ ਇਹ ਕੌਣ ਨੇ ਜਿਹੜੇ ਤੁਹਾਡੇ ਨਾਲ ਨੇ ਕੇਸਾਧਾਰੀ ਲੋਕ, ਇਹ ਕੌਣ ਨੇ? ਤੇ ਮਹਾਰਾਜ ਸਾਹਿਬ ਨੇ ਜਿਹੜਾ ਉੱਤਰ ਦਿੱਤਾ ਉਹ ਇਸ ਤਰ੍ਹਾਂ, ਕਵੀ ਜੀ ਨੇ ਲਿਖਿਆ, ਸੁਣ ਕਰ ਗੁਰ ਫਰਮਾਵਨ ਕੀਆ। ਕੁਐਸਚਨ ਸੁਣ ਕੇ ਸੱਚੇ ਪਾਤਸ਼ਾਹ ਨੇ ਇਹ ਫਰਮਾਇਆ, ਭਇਓ Khalsa ਜਗ ਮੈਂ ਤੀਆ, ਤੀਸਰ ਮਜਹਬ Khalsa ਉਪਜਿਓ ਪ੍ਰਧਾਨਾ। ਸੁਣ ਕਰ ਗੁਰ ਫਰਮਾਵਨ ਕੀਆ, ਭਇਓ Khalsa ਜਗ ਮੈਂ ਤੀਆ, ਹਿੰਦੂ ਤੁਰਕ ਦੁਹਨ ਤੇ ਨਿਆਰੂ, ਸ਼੍ਰੀ ਅਕਾਲ ਕੇ ਦਾਸ ਵਿਚਾਰੋ। ਦੱਸੋ ਜੀ, ਹੁਣ ਕੋਈ ਰਹਿ ਗਿਆ ਕਹਿ ਦਈਏ ਵੀ ਕਿ Khalsa ਨਿਆਰਾ ਨਹੀਂ, ਕੋਈ ਕੁਐਸਚਨ ਰਹਿ ਜਾਂਦਾ? ਹਿੰਦੂ ਤੁਰਕ ਦੁਹਨ ਤੇ ਨਿਆਰੋ, ਸ਼੍ਰੀ ਅਕਾਲ ਕੇ ਦਾਸ। ਨਿਆਰਾ ਕਿਉਂ ਆ ਫਿਰ Khalsa? ਕਿਉਂਕਿ ਕਿਸੇ ਵੀ ਮੜੀ ਮਸਾਣੀ ਦੇਵਤੇ, ਦੇਹੋਰੇ, ਮੱਠ, ਕਬਰ ਨੂੰ, ਪੀਰ ਨੂੰ, ਪੈਗੰਬਰ ਨੂੰ, ਅਵਤਾਰ ਨੂੰ ਨਹੀਂ ਪੂਜਦਾ। ਸ਼੍ਰੀ ਅਕਾਲ ਕਾ ਦਾਸ, ਸ਼੍ਰੀ ਅਕਾਲ ਕੇ ਦਾਸ ਵਿਚਾਰੋ। ਵੀ ਇਹਨਾਂ ਨੂੰ ਤੁਸੀਂ ਅਕਾਲ ਪੁਰਖ ਦੇ ਦਾਸ ਕਹੋ, ਵਿਚਾਰੋ, ਇਹ ਅਕਾਲ ਅਕਾਲ ਜਪਦੇ ਆ। ਇਸੇ ਲਈ Nihang ਸਿੰਘਾਂ ਨੂੰ ਪੁਰਾਤਨ ਸਮੇਂ 'ਚ ਹੁਣ ਵੀ ਉਹਨਾਂ ਦੀ ਸੰਗਿਆ ਅਕਾਲੀ ਆ। ਭਾਈ ਕਾਹਨ ਸਿੰਘ ਨਾਭਾ ਬੜੇ ਵਧੀਆ ਤਰੀਕੇ ਨਾਲ ਲਿਖਦੇ ਆ ਕਿ ਅਕਾਲ ਅਕਾਲ ਜਪਣੇ ਸੇ Nihang ਸਿੰਘਾਂ ਦੀ ਜਿਹੜੀ ਸੰਗਿਆ ਸੀ ਉਹ ਅਕਾਲੀ ਹੋ ਗਈ। ਤੇ Khalsa ਜੀ, ਅੱਜ ਸਾਡੀ ਹਾਲਤ ਕੀ ਆ? ਚੰਗੇ ਭਲੇ ਬਾਣਿਆਂ ਵਾਲੇ ਬੰਦੇ, ਕੋਈ ਸ਼ਿਵਲਿੰਗ ਦੀ ਪੂਜਾ ਕਰੀ ਜਾਂਦਾ, ਕੋਈ ਰਾਮਚੰਦਰ ਜੀ ਦੀ ਮੂਰਤੀ ਮੂਹਰੇ ਜਾ ਕੇ ਟੱਲੀ ਵਜਾਈ ਜਾਂਦਾ, ਕੋਈ ਕ੍ਰਿਸ਼ਨ ਜੀ ਦੀਆਂ ਪਰਿਕਰਮਾ ਕਰੀ ਜਾਂਦਾ। ਮੱਤ ਵੱਜ ਗਈ ਭਾਈ ਸਾਡੀ। ਜੇ ਅਸੀਂ ਅਕਾਲ ਦੇ ਉਪਾਸ਼ਕ ਹੀ ਨਹੀਂ ਰਹੇ, ਜੇ ਅਕਾਲ ਦੇ ਪੁਜਾਰੀ ਹੀ ਨਹੀਂ ਰਹੇ, ਫਿਰ ਭਾਈ ਅਕਾਲੀ ਕਿਵੇਂ ਹੋਏ? ਤੇ ਰੋਜ਼ ਨਿਤਨੇਮ ਦੇ ਵਿੱਚ ਪੜ੍ਹਦੇ ਆਂ, ਕੋਊ ਬੁਤਾਨ ਕੋ ਪੂਜਤੇ ਹੈ ਪਸ, ਕੋਊ ਮਿਰਤਾਨ ਕੋ ਪੂਜਨ ਧਾਇਓ। ਭਾਈ ਮਰਿਆਂ ਦੀਆਂ ਕਬਰਾਂ ਤੇ ਜਿਹੜੇ ਜਾਂਦੇ ਆ, ਮਹਾਰਾਜ ਸਾਹਿਬ ਕੀ ਕਹਿੰਦੇ ਆ? ਵੀ ਬੇਵਕੂਫ ਨੇ। ਕੋਊ ਬੁਤਾਨ ਕੋ ਪੂਜਤੇ, ਕੋ ਬੁੱਤਾਂ ਨੂੰ ਜਿਹੜੇ ਪੂਜਦੇ ਨੇ ਉਹ ਪਸ਼ੂ ਨੇ। ਕੋਊ ਬੁਤਾਨ ਕੋ ਪੂਜਤ ਹੈ ਪਸ, ਕੋਊ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਔਰ ਜਿਉ ਸਭ ਹੀ ਜਗ। ਝੂਠ ਦੀ ਕਿਰਿਆ ਚੁੜਦੇ ਪਏ ਆ। ਹੁਣ ਜੇ ਕੀ ਪੱਥਰ ਪੂਜਕ ਹੈ Khalsa ਅਕਾਲ ਦਾ ਪੂਜਕ ਹੈ, ਇਹ ਤੁਸੀਂ ਆਪ ਸੋਚੋ।
ਤੀਸਰ ਮਜ਼ਹਬ Khalsa ਉਪਜਿਓ ਪ੍ਰਧਾਨਾ। ਹਾਂਜੀ, ਤੇ ਗਿਆਨੀ ਗਿਆਨ ਸਿੰਘ, ਤੁਸੀਂ ਉਹਦੀ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਮੈਂ ਬਹੁਤਾ ਟਾਈਮ ਨਹੀਂ ਤੁਹਾਡਾ ਲਊਂਗਾ, ਜਲਦੀ ਜਲਦੀ ਦੇ ਵਿੱਚ ਆਪਾਂ ਗਿਆਨੀ ਗਿਆਨ ਸਿੰਘ ਕੀ ਕਹਿੰਦੇ ਆ। ਜਦੋਂ ਪੰਥ ਪ੍ਰਕਾਸ਼ ਦੇ ਵਿੱਚ ਪ੍ਰਸੰਗ ਆ ਵੀ ਨਾਦਰ ਸ਼ਾਹ ਕੁਐਸਚਨ ਕਰਦਾ ਵਾ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਕਿ ਇਹ ਕੌਣ ਲੋਕ ਨੇ ਜਿਹੜੇ ਮੈਨੂੰ ਰੋਜ਼ ਲੁੱਟ ਲੈਂਦੇ ਆ, ਇਹ ਕਿੱਥੇ ਨੇ, ਇਹਨਾਂ ਦੇ ਘਰ ਘਾਟ ਜਲਾ ਦਿਓ, ਇਹਨਾਂ ਨੂੰ ਮਾਰ ਦਿਓ, ਇਹਨਾਂ ਨੂੰ ਫੜ ਕੇ ਲੈ ਕੇ ਆਓ, ਵੀ ਇਹ ਕਿਹੜੀ, ਇਹਨਾਂ ਦੇ ਦੇਸ਼ ਕਿਹੜਾ, ਇਹਨਾਂ ਦਾ ਰਹਿੰਦੇ ਕਿੱਥੇ ਆ, ਇਹ ਕੌਣ ਨੇ? ਤਾਂ ਫਿਰ ਉਹ ਉੱਤਰ ਦਿੰਦਾ, ਨਾਦਰ ਸ਼ਾਹ ਜਿਹੜਾ ਉੱਤਰ ਦਿੰਦਾ ਉਹ ਗਿਆਨੀ ਗਿਆਨ ਸਿੰਘ ਨੇ ਬਾ ਕਮਾਲ ਲਿਖਿਆ। ਨਾਦਰ ਸ਼ਾਹ ਨੂੰ, ਸੌਰੀ ਮਾਫ ਕਰਨਾ, ਨਾਦਰ ਸ਼ਾਹ ਨੂੰ ਜਿਹੜਾ ਉੱਤਰ ਦਿੰਦਾ ਜ਼ਕਰੀਆ ਖਾਨ, ਉਹ ਬੜਾ ਵਧੀਆ ਕਹਿੰਦਾ, ਹਿੰਦੂ ਤੁਰਕਨ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰ ਪਾਰਾ, ਵਿਆਹ ਨਿਕਾਹ ਨਾ ਇਹ ਕਰੇ ਹੈ, ਭੁਗਤ ਆਨੰਦ ਆਨੰਦ ਪੜ੍ਹੇ ਹੈ। ਕਿ ਖਾਨ ਸਾਹਿਬ ਜਿਹੜਾ ਇਹ ਹੈ ਹਿੰਦੂ ਤੇ ਤੁਰਕਾਂ ਤੋਂ ਇਹ ਨਿਆਰਾ ਵਾ, ਇਹਨਾਂ ਦਾ ਮਜ਼ਹਬ ਇਹਨਾਂ ਦਾ ਵੱਖਰਾ ਫਿਰਕਾ ਹੈ, ਤੇ ਨਾ ਤਾਂ ਇਹ ਵਿਆਹ ਕਰਦੇ ਆ, ਨਾ ਇਹ ਨਿਕਾਹ ਕਰਦੇ ਆ, ਆਨੰਦ ਪੜ੍ਹਦੇ ਆ, ਉਹਦੀ ਥਾਂ ਦੇ ਉੱਤੇ ਆਨੰਦ ਕਾਰਜ ਕਰਦੇ ਆ। ਸਿੰਘ ਸਿੰਘਣੀ ਜੋ ਮਰ ਜਾਏ, ਜੇ ਕਿਤੇ ਕੋਈ Sikh ਜਾਂ ਸਿੱਖਣੀ ਮਰ ਜਾਂਦਾ, ਕਹਿੰਦਾ ਬਾਟਤ ਹਲਵਾ ਤੁਰਤ ਬਣਾ, ਨਾਲ ਦੀ ਨਾਲ ਮਰਨ ਵੇਲੇ ਵੀ ਕੜਾਹ ਖਾਂਦੇ ਆ। ਤਾਂ ਇਹ ਇਹੋ ਜਿਹੇ ਆ, ਬਾਟਤ ਹਲਵਾ ਤੁਰਤ ਬਣੇ ਹੈ। ਕਿਰਿਆ ਕਰਮ ਕਰਾਵਤ ਨਹੀਂ, ਕੋਈ ਕਿਰਿਆ ਕਰਮ ਨਹੀਂ ਕਰਦੇ ਮਹਾਰਾਜ ਇਹ, ਕੋਈ ਗਰੜ ਪੁਰਾਣ ਦਾ ਪਾਠ ਨਹੀਂ ਰਖਾਉਂਦੇ, ਕੋਈ ਇਹ ਮੌਲਵੀ ਨੂੰ ਲਿਆ ਕੇ ਨਹੀਂ ਬਿਠਾਉਂਦੇ ਕਿਸੇ ਨੂੰ। ਕਿਰਿਆ ਕਰਮ ਕਰਾਵਤ ਨਹੀਂ, ਹੱਡੀ ਪਾਏ ਨਾ ਗੰਗਾ ਮਾਹੀ, ਨਾ ਹੀ ਆਪਦੀਆਂ ਹੱਡੀਆਂ ਗੰਗਾ 'ਚ ਪਾਉਣ ਜਾਂਦੇ ਆ। ਕਰਤ ਦੁਸ਼ਹਿਰਾ ਗ੍ਰੰਥ, 10 ਦਿਨਾਂ ਬਾਅਦ ਗ੍ਰੰਥ ਪੜ੍ਹਦੇ ਆ ਤੇ ਦੁਸ਼ਹਿਰਾ ਕਰਵਾ ਦਿੰਦੇ ਆ। ਅਸਨ ਬਸਨ ਗਰੀਬਨ ਕੋ ਦਾਵਤ, ਤੇ ਗਰੀਬਾਂ ਨੂੰ ਲੰਗਰ ਛਕਾ ਦਿੰਦੇ ਆ ਭਾਈ। ਕੰਠੀ ਜੰਜੂ ਤਿਲਕ ਨ ਧਰਹਿ, ਹੁਣ ਇਹ ਹਿੰਦੂ ਧਰਮ ਦੀਆਂ ਨਿਸ਼ਾਨੀਆਂ, ਕੰਠੀ ਵੈਸ਼ਨਵ ਪਾਉਂਦੇ ਆ, ਜੰਜੂ ਤਿਲਕ, ਕੰਠੀ ਜੰਜੂ ਤਿਲਕ ਨ ਧਰਹਿ, ਬੁੱਤ ਪ੍ਰਸਤੀ ਕਦੇ ਨਾ ਕਰਹਿ। ਹੁਣ ਦੱਸੋ ਜਿਹੜੇ ਅੱਜ ਸਾਡੇ ਟੱਲੀਆਂ ਵਜਾਉਂਦੇ ਫਿਰਦੇ ਹਾਂ ਅਸੀਂ ਜਾ ਕੇ ਕ੍ਰਿਸ਼ਨ ਜੀ ਮੂਹਰੇ ਤੇ ਕਿਤੇ ਸ਼ਿਵ ਜੀ ਦੇ ਸ਼ਿਵਲਿੰਗ ਮੂਹਰੇ, ਤੇ Dasam Granth 'ਚ ਕੀ ਲਿਖਿਆ ਮਹਾਰਾਜ ਸਾਹਿਬ ਨੇ ਸ਼ਿਵ ਜੀ ਦੇ ਸ਼ਿਵਲਿੰਗ ਬਾਰੇ ਪਤਾ? ਵੀ ਜਿਹੜੇ ਉਹ ਅਰਾਧਦੇ ਨੇ ਸ਼ਿਵ ਜੀ ਦੇ ਸ਼ਿਵਲਿੰਗ ਨੂੰ, ਅੰਤ ਸਮੇਂ ਦਏ ਵਹੀ ਹਾਥ ਮੈਂ ਨਕਾਰ ਹੈ, ਅੰਤਮ ਸਮੇਂ ਉਹੀ ਹੱਥ 'ਚ ਕੱਢ ਕੇ ਫੜਾ ਦੂਗਾ ਸ਼ਿਵ। ਮਾਫ ਕਰਨਾ ਮੈਂ ਥੋੜ੍ਹਾ ਕੌੜਾ ਹੋ ਗਿਆ ਸੀਗਾ। ਕੰਠੀ ਜੰਜੂ ਤਿਲਕ ਨ ਧਰਹਿ, ਬੁੱਤ ਪ੍ਰਸਤੀ ਕਦੇ ਨਾ ਕਰਹਿ। ਏਕ ਰੱਬ ਕੀ ਕਰਤ ਬੰਦਗੀ, ਇੱਕ ਰੱਬ ਦੀ ਬੰਦਗੀ ਕਰਦੇ ਆ, ਇੱਕ ਅਕਾਲ ਪੁਰਖ ਦੀ ਗੱਲ ਕਰਦੇ ਆ, ਅਕਾਲ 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 ਜਪਦੇ ਆ। ਇੱਕ ਰੱਬ ਕੀ ਕਰਤ ਬੰਦਗੀ, ਰਖਤ ਨਾ ਔਰਨ ਕੀ ਮੁਸ਼ੰਦਗੀ, ਕਿਸੇ ਹੋਰ ਦੀ ਮੁਸ਼ੰਦਗੀ ਰੱਖਦੇ ਹੀ ਨਹੀਂ। ਵੇਦ ਪੁਰਾਨ ਕਤੇਬ ਕੁਰਾਨ, ਆ ਜਿਹੜੇ ਕਹਿੰਦੇ ਨਾ ਵੀ ਇਹ ਸਾਡਾ ਧਰਮ Sikh ਧਰਮ ਨਹੀਂ, ਸਾਡਾ ਧਰਮ ਵੇਦ ਧਰਮ ਆ। ਆਹ ਸੁਣ ਲਓ ਗਿਆਨੀ ਗਿਆਨ ਸਿੰਘ ਕੀ ਕਹਿੰਦਾ, ਵੇਦ ਪੁਰਾਨ ਕਤੇਬ ਕੁਰਾਨ ਪੜ੍ਹਤ ਸੁਣਤ ਨਹਿ ਮਾਨ ਤਾਨ। ਨਾ ਪੜ੍ਹਦੇ ਸੁਣਦੇ ਆ ਤੇ ਨਾ ਹੀ ਉਹਨੂੰ ਮੰਨਦੇ ਆ ਜੀ, ਉਹਦੀ ਆਣ ਨਹੀਂ ਮੰਨਦੇ ਵੇਦ ਪੁਰਾਨ ਤੇ ਕਤੇਬ ਕੁਰਾਨ ਦੀ। ਗੁਰੂ ਨਾਨਕ ਜੋ ਕਥੀ ਕਲਾਮ, ਫਿਰ ਕਰਦੇ ਕੀ ਆ? ਉਹ ਕਹਿੰਦਾ, ਨਾਦਰ ਸ਼ਾਹ ਕਹਿੰਦਾ ਵੀ ਜੇ ਵੇਦ ਪੁਰਾਣ ਨਹੀਂ ਪੜ੍ਹਦੇ, ਕੋਈ ਕੁਰਾਨ ਦੀ ਕਿਤਾਬ ਨਹੀਂ ਪੜ੍ਹਦੇ, ਆਇਤ ਨਹੀਂ ਪੜ੍ਹਦੇ, ਕੋਈ ਮੁਸਲਮਾਨੀ ਗ੍ਰੰਥ ਨਹੀਂ ਪੜ੍ਹਦੇ, ਹਿੰਦੂ ਗ੍ਰੰਥ ਨਹੀਂ ਪੜ੍ਹਦੇ, ਫਿਰ ਪੜ੍ਹਦੇ ਕੀ ਆ ਇਹ? ਤਾਂ ਉੱਤਰ ਦਿੰਦਾ ਉਹ, ਕਹਿੰਦਾ ਗੁਰੂ ਨਾਨਕ ਜੋ ਕਥੀ ਕਲਾਮ, ਜਿਹੜੀ ਬਾਣੀ ਕਲਾਮ ਕਵਿਤਾ ਗੁਰੂ ਨਾਨਕ ਨੇ ਲਿਖੀ, ਤਾ ਪਰ ਰਖਤ ਇਨਾਮ ਤਮਾਮ, ਇਹ ਉਹਦੇ ਉੱਤੇ ਯਕੀਨ ਰੱਖਦੇ ਆ। ਇੱਕ ਹੀ ਬਰਤਨ ਮੈਂ ਸਭ ਕਾਹੂੰ, ਸਾਰੇ ਜਾਣੇ ਜਿੰਨੇ ਵੀ ਆ ਇੱਕੋ ਹੀ ਬਰਤਨ ਦੇ ਵਿੱਚ ਕੀ ਕਰਦੇ ਆ? ਆਬੇ ਹਯਾਤ ਪਲਾਵਤ ਤਾਹੂੰ। ਆਬੇ ਹਯਾਤ ਹੁੰਦਾ ਅੰਮ੍ਰਿਤ, ਜ਼ਿੰਦਗੀ ਦਾ ਪਾਣੀ, ਜ਼ਿੰਦਗੀ ਦਾ ਸ਼ਰਬਤ, ਅੰਮ੍ਰਿਤ ਛਕਾਉਂਦੇ ਆ। ਕਾਹਦੇ ਵਿੱਚ? ਆਬੇ ਹਯਾਤ ਪਲਾਵਤ ਤਾਹੂੰ, ਕਾਹਦੇ ਵਿੱਚ? ਇੱਕੋ ਬਰਤਨ 'ਚ, ਲੋਹੇ ਦੇ ਬਾਟੇ 'ਚ ਘੋਲ ਕੇ ਪਿਆ ਦਿੰਦੇ ਆ ਭਾਈ। ਖਾਣਾ ਵੀ ਇਕੱਠੇ ਸਭ ਖਾਏ, ਜਦੋਂ ਅੰਮ੍ਰਿਤ ਛਕ ਲੈਂਦੇ ਆ ਉਦੋਂ ਬਾਅਦ ਵਿੱਚ ਸਾਰੇ ਜਾਣੇ ਇਕੱਠੇ ਹੀ ਫਿਰ ਇੱਕੋ ਬਾਟੇ ਵਿੱਚ ਕੜਾਹ ਪ੍ਰਸ਼ਾਦ ਵੀ ਖਾ ਲੈਂਦੇ ਆ, ਰੋਟੀ ਪਾਣੀ ਵੀ ਖਾ ਲੈਂਦੇ ਆ। ਸਕੇ ਵੀਰ ਆਪਸ ਵਿੱਚ ਵਹਿ, ਸਕਿਆਂ ਭਰਾਵਾਂ ਵਾਂਗੂ ਆਪਦੇ ਨਾਲ ਪਿਆਰ ਰੱਖਦੇ ਆ। ਹੁਣ Khalsa ਜੀ, ਕੋਈ ਕਹੀ ਜਾਂਦਾ ਵੀ ਅਸੀਂ ਜੀ ਮੁਗਲਾਂ ਮੁਸਲਮਾਨਾਂ ਨੂੰ ਪਿਆਰ ਕਰਨਾ, ਕੋਈ ਕਹੀ ਜਾਂਦਾ ਅਸੀਂ ਸਨਾਤਨੀ ਮੱਤ ਵਾਲੇ ਭਰਾ ਨੇ ਸਾਡੇ। ਭਾਈ Sikh ਨਹੀਂ ਤੁਹਾਡੇ ਭਰਾ? ਮਾੜੇ ਮੋਟੇ 'ਚ ਕੋਈ ਇੱਕ ਮਤਲਬ ਪੇਜ ਘੱਟ ਪੜ੍ਹਦਾ ਉਹ ਤੁਹਾਨੂੰ ਦੁਸ਼ਮਣ ਲੱਗਦਾ, ਪਰ ਜਿਹੜੇ ਪੱਤਰਾ ਪਾਠ ਕਰ ਦਿੰਦੇ ਆ ਨਾਮਧਾਰੀਆਂ ਵਰਗੇ, ਉਹ ਤੁਹਾਨੂੰ ਮਿੱਤਰ ਲੱਗਣ ਲੱਗ ਜਾਂਦੇ ਆ। ਜਿਨ੍ਹਾਂ ਨੇ ਪੂਰੇ ਦਾ ਪੂਰਾ ਗੁਰੂ ਗ੍ਰੰਥ ਸਾਹਿਬ ਪਾੜ ਕੇ ਪੱਤਰਾ ਪਾਠ ਕਰ ਦਿੱਤਾ, ਉਹ ਸਾਡੇ ਮਿੱਤਰ ਹੋ ਜਾਂਦੇ ਆ। ਸ਼ਰਮ ਦੀ ਘਾਟ ਆ ਸਾਨੂੰ, ਹੋਰ ਕੋਈ ਗੱਲ ਨਹੀਂ। ਜਾਤ ਗੋਤ ਕੁਲ ਕਿਰਿਆ ਨਾਮ, ਕਰਮ ਧਰਮ ਪਿਤ ਮਾਤਾ ਕਾਮ, ਪਿਛਲੇ ਸੋ ਤਜ ਦੇਤ ਤਮਾਮ। ਜਿੰਨੀਆਂ ਵੀ ਜਾਤਾਂ ਗੋਤਾਂ ਦੀਆਂ ਪੂਛਾਂ ਨੇ, ਇਹ ਸਾਰਾ ਕੁਛ ਹੀ ਲਾਹ ਕੇ ਸੁੱਟ ਦਿੰਦੇ ਆ। ਬਲਕ ਜੋ ਦੀਨ ਹਮਾਰੇ ਆਵੇ, ਕਹਿੰਦਾ ਜੇ ਕਿਤੇ ਨਾ ਰੱਬ ਨਾ ਕਰੇ ਇਹਨਾਂ ਦਾ ਕੋਈ ਬੰਦਾ ਸਾਡੇ ਦੀਨ ਵਿੱਚ ਆ ਜਾਂਦਾ, ਫਸਿਆ ਫਸਾਇਆ ਮੁਸਲਮਾਨ ਹੋ ਜਾਂਦਾ। ਬਲਕ ਜੋ ਦੀਨ ਹਮਾਰੇ ਆਵੇ, ਮੌਕਾ ਪਾ ਫਿਰ ਇਨਮੇ ਜਾ, ਉਹ ਮੌਕਾ ਪਾ ਕੇ ਫਿਰ ਕਹਿੰਦਾ ਫਿਰ ਇਹਨਾਂ 'ਚ ਚਲਿਆ ਜਾਂਦਾ। ਤਿਸ ਕੋ ਵੀ ਇਹ ਸੁਧਾ ਛਕਾਏ, ਕਹਿੰਦਾ ਫਿਰ ਉਹਨੂੰ ਦੁਬਾਰਾ ਫਿਰ ਅੰਮ੍ਰਿਤ ਛਕਾ ਦਿੰਦੇ ਆ। ਵੀ ਜੇ ਕੋਈ ਬੰਦਾ ਮੁਸਲਮਾਨ ਹੋ ਗਿਆ, ਦੁਬਾਰਾ ਪੇਸ਼ ਹੁੰਦਾ ਇਹਨਾਂ ਕੋਲੇ ਆ ਕੇ, ਮੌਕਾ ਪਾ ਫਿਰ ਇਨਮੇਂ ਜਾਵੇ, ਤਿਸ ਕੋ ਵੀ ਇਹ ਸੁਧਾ ਛਕਾਏ, ਲੇਤ ਮਜਹਬ ਮੇ ਤੁਰਤ ਮਿਲਾਏ। ਹਿੰਦੂਆਂ 'ਚ ਇੱਕ ਪ੍ਰੋਬਲਮ ਸੀ, ਉਹ ਕਹਿੰਦੇ ਸੀ ਇੱਕ ਵਾਰੀ ਜਿਹੜਾ ਭਿੱਟਿਆ ਗਿਆ ਮੁਸਲਮਾਨ ਨੇ ਜਿਹਦਾ ਤਿਲਕ ਚੱਟਤਾ, ਉਹ ਸਾਡੇ ਧਰਮ 'ਚ ਦੁਬਾਰਾ ਦਾਖਲ ਨਹੀਂ ਹੋ ਸਕਦਾ। ਪਰ ਸਿੱਖਾਂ 'ਚ ਨਹੀਂ ਸੀ ਜਾ। Sikh ਕਹਿੰਦੇ ਕੋਈ ਗੱਲ ਨਹੀਂ, ਚਲਿਆ ਗਿਆ ਵਾਂ, ਕੋਈ ਮਜਬੂਰੀ ਹੋਊਗੀ, ਪ੍ਰੋਬਲਮ ਹੋ ਗਈ ਹੋਣੀ ਆ, ਤੂੰ ਵਾਪਸ ਆ ਜਾ, ਸੁਧਾਈ ਕਰਾ। ਤਿਸ ਕੋ ਵੀ ਇਹ ਸੁਧਾ ਛਕਾਏ, ਲੇਤ ਮਜ਼ਹਬ ਮੇ ਤੁਰਤ ਮਿਲਾਏ। ਤੇ ਕਹਿੰਦੇ ਕੀ ਆ, ਕਹਿੰਦਾ ਫਿਰ ਆ ਵੱਡੀ ਗੱਲ ਆ, ਤਤ Khalsa ਗੁਰ ਕਾ ਜਾਹਰ, ਕਹਿਤ 84 ਤੇ ਹੈ ਬਾਹਰ।
ਇਹ ਕਹਿੰਦੇ ਨੇ ਵੀ ਹੁਣ ਤੱਤ Khalsa ਗੁਰੂ ਦਾ ਜ਼ਾਹਰ ਹੋ ਗਿਆ, ਪ੍ਰਗਟ ਹੋ ਗਿਆ, ਤੇ ਪਰ ਜਿਹੜੀ ਦੂਜੀ ਦੁਨੀਆ ਤੁਰੀ ਫਿਰਦੀ ਆ ਉਹਨੂੰ 84 ਲੱਖ ਜੂਨ ਦੱਸਦੇ ਆ। ਹੁਣ ਕੋਈ ਕਹੀ ਜਾਂਦਾ ਸੀ ਸਨਾਤਨੀਆਂ ਦਾ ਹਿੱਸਾ ਵਾਂ, ਕੋਈ ਕਹੀ ਜਾਂਦੇ ਆ ਹਰੀ ਪੱਗ ਬੰਨ੍ਹ ਕੇ ਤੇ ਸੂਫੀ ਮੱਤ ਦੇ ਨਾਲ ਤੇ ਅਸੀਂ ਜੀ ਤੌਹੀਦ ਮੰਨਦੇ ਹਾਂ ਤੇ ਮੁਸਲਮਾਨਾਂ ਦਾ ਹਿੱਸਾ ਵਾਂ। ਤੇ ਪੁਰਾਤਨ ਸਿੰਘ ਕੀ ਕਹਿੰਦੇ ਸੀ? ਅਸੀਂ 84 ਦਾ ਹਿੱਸਾ ਹੀ ਨਹੀਂ, ਸਾਡਾ ਲੇਖਾ ਹੀ ਨਹੀਂ ਹੁੰਦਾ, 84 ਲੱਖ ਜੂਨ ਦਾ ਹਿੱਸਾ ਨਹੀਂ ਹੈਗੇ ਅਸੀਂ ਤਾਂ। ਹਿੰਦੂ ਅੰਨੇ ਤੁਰਕੂ ਕਾਣੇ, ਸਿੰਘ ਗੁਰੂ ਕੇ ਗਿਆਨੀ ਸਿਆਣੇ। ਰੀਤ ਉਨੋਂ ਹੈ ਭਲ ਸਾਰੀ, ਪ੍ਰੇਮ ਪੀੜ ਗ੍ਰਹਿ ਪੀੜ ਨਾ, ਮੁਸਲਮਾਨ ਹਿੰਦਨ ਤੇ ਨਿਆਰੀ, ਰੀਤ ਇਨੋਂ ਮੈਂ ਹੈ ਭਲ ਸਾਰੀ। ਜਿੰਨੀਆਂ ਇਹਨਾਂ ਦੀਆਂ ਭਲੀਆਂ ਰੀਤਾਂ ਨੇ ਮੁਸਲਮਾਨ ਤੇ ਹਿੰਦੂਆਂ ਨਾਲੋਂ ਅਲੱਗ-ਅਲੱਗ ਆ, ਵੱਖਰੀਆਂ ਵੱਖਰੀਆਂ। ਸੋ ਇਹ ਜਿਹੜੀ ਗੱਲ ਹੈ ਇਹ ਬਹੁਤ ਜ਼ਰੂਰੀ ਹੈ Khalsa ਜੀ, ਸਾਨੂੰ ਇਹ ਦੇਖਣਾ ਪੈਣਾ ਕਿ ਅੱਜ ਸਾਨੂੰ ਜਿਹੜਾ ਉਹਨਾਂ ਦੇ ਨਾਲ ਰਲਾਇਆ ਜਾ ਰਿਹਾ ਦੋਨਾਂ ਮਜ਼ਹਬਾਂ ਦੇ ਨਾਲ, ਉਹ ਤੋਂ ਚੁਕੰਨੇ ਹੋਣ ਦੀ ਲੋੜ ਹੈ। ਰੀਤ ਇਨੋਂ ਮੈਂ ਹੈ ਭਲ ਸਾਰੀ, ਪ੍ਰੇਮ ਹਿੰਦੂ ਮੁਸਲਮਾਨ ਹਿੰਦੂ ਤੇ ਨਿਆਰੀ, ਰੀਤ ਇਨੋਂ ਮੈਂ ਹੈ ਭਲ ਸਾਰੀ, ਪ੍ਰੇਮ ਪੀੜ ਗ੍ਰਹਿ ਪੀੜ ਨ ਮਾਨਤ, ਮੜੀ ਮਸਾਣੀ ਕੋ ਨਾ ਪਛਾਣਤ। ਗੰਗਾ ਆਦਿ ਤੀਰਥ ਨਹੀਂ ਜਾਵੇ, ਗੰਗਾ ਆਦਿਕ ਤੀਰਥਾਂ ਤੇ ਨਹੀਂ ਜਾਂਦੇ। ਸੂਤਕ ਪਾਤਕ ਨਹੀਂ ਮਨਾਵੇ, ਨਾ ਇਹ ਸੂਤਕ ਦੀ ਕਿਰਿਆ ਨੂੰ ਮੰਨਦੇ ਆ, ਪਾਤਕ ਦੀ ਕਿਰਿਆ ਨੂੰ ਨਹੀਂ ਮੰਨਦੇ ਵੀ ਬੱਚਾ ਜੰਮਿਆ ਕਿਸੇ ਦੇ ਘਰੇ ਤੇ ਉਹਦੇ ਘਰ ਨਹੀਂ ਵੜਨਾ। ਜੰਜੂ ਤਿਲਕ ਨਾ ਛਾਪਾ ਧਾਰੈ, ਨਾ ਕੋਈ ਚਿੰਨ੍ਹ ਧਾਰਨ ਕਰਦੇ ਆ ਉਹਨਾਂ ਦਾ, ਜੰਜੂ ਤਿਲਕ ਨਹੀਂ ਧਾਰਨ ਕਰਦੇ। ਸ਼ਰਾ ਹਿੰਦੂਆਂ ਕੀ ਨਹਿ ਪਾਰੈ, ਹਿੰਦੂਆਂ ਦੀ ਜਿਹੜੀ ਰਹਿਤ ਮਰਿਆਦਾ ਉਹਨਾਂ ਦੀ ਸ਼ਰਾ ਉਹ ਨਹੀਂ ਰੱਖਦੇ। ਹੋਮ ਸ਼ਰਾਧ ਨਾ ਖਾਏ ਸੰਭਾਲੈ, ਨਾ ਇਹ ਹੋਮ ਕਰਦੇ ਆ ਨਾ ਇਹ ਸ਼ਰਾਧ ਖਾਂਦੇ ਆ। ਮਾਨਤ ਹੈ ਬੋਧੀ ਧੋਤੀ ਤੁਲਸੀ ਮਾਲਾ, ਨਾ ਇਹ ਬੋਧੀ ਨਾ ਧੋਤੀ ਤੇ ਨਾ ਇਹ ਤੁਲਸੀ ਦੀ ਮਾਲਾ ਦੇ ਉੱਤੇ ਯਕੀਨ ਕਰਦੇ ਆ। ਮਾਨਤ ਹੈ, ਕਰਦੇ ਕੀ ਆ ਫਿਰ? ਮਾਨਤ ਹੈ ਨਿਜ ਪੰਥ ਚੰਗੇਰਾ, ਹਿੰਦੂ ਕਹੇ ਤਾਂ ਖਿਜਤ ਵਧੇਰਾ। ਆਪਣੇ ਪੰਥ ਨੂੰ, ਆਪਣੇ ਮਜ਼ਹਬ ਨੂੰ ਇਹ ਚੰਗਾ ਸਮਝਦੇ ਆ। ਜੇ ਕੋਈ ਇਹਨਾਂ ਨੂੰ ਹਿੰਦੂ ਕਹਿੰਦਾ ਤਾਂ ਇਹ ਖਿੱਝ ਜਾਂਦੇ ਆ। ਰੀਤ ਹਿੰਦੂਆਂ ਵਾਰੀ ਜੇਤੀ, ਜਿੰਨੀ ਰੀਤੀ ਹਿੰਦੂਆਂ ਵਾਲੀ ਆ। ਬਨੇ ਰਹਿਤ ਤਜ ਰਾਖੀ ਇਨ ਸਭ ਬਿਧ ਤੇਤੀ, ਇਹਨਾਂ ਨੇ ਸਾਰੀ ਉਹ ਜਿਹੜੀ ਆ ਤਜ ਦਿੱਤੀ ਹੈ, ਖਤਮ ਕਰ ਦਿੱਤੀ, ਉਹਨੂੰ ਨਹੀਂ ਮੰਨਦੇ। ਬਨੇ ਰਹਿਤ ਸਭ ਸਕੇ ਬਰਾਦਰ, ਆਪਸ ਵਿੱਚ ਸਕੇ ਭਰਾਵਾਂ ਵਾਂਗੂ ਵਰਤਦੇ ਆ। ਇੱਕ ਕੋ ਦੂਸਰ ਦੇਵਤ ਆਦਰ, ਇੱਕ ਨੂੰ ਦੂਜਾ ਆਦਰ ਦਿੰਦਾ ਹੈ। ਇਨਮੇ ਇਤਫਾਕ ਮਹਾਨ। ਆ ਬਾਬਾ ਜੀ ਹੁਣ ਜਿਹੜੀ ਆਹ ਘਾਟ ਸਾਡੇ 'ਚ ਵੱਡੀ ਆ, ਅੱਜ ਇਤਫਾਕ ਨਹੀਂ ਹੈ। ਹੈ ਇਨਮੇ ਇਤਫਾਕ ਮਹਾਨ, Sikh ਸਿੱਖ ਪੈ ਵਾਰਤ ਜਾਨ।
ਤੇ ਅੱਜ Khalsa ਜੀ ਉਹ ਕੀ ਗੱਲ ਹੋ ਗਈ ਆ? ਅੱਜ ਗੱਲ ਇਹ ਹੋ ਗਈ ਆ ਕਿ Sikh Sikh ਦੇ ਪ੍ਰਾਣ ਹਰਨ ਦੇ ਲਈ, Sikh Sikh ਨੂੰ ਮਾਰਨ ਦੇ ਲਈ ਹਿੰਦੂਆਂ ਤੇ ਮੁਸਲਮਾਨਾਂ ਨਾਲੋਂ ਵੀ ਕਾਹਲਾ ਹੋਇਆ ਪਿਆ। Sikh Sikh ਨੂੰ ਦੇਖ ਕੇ ਰਾਜੀ ਨਹੀਂ। ਅੱਜ ਅਸੀਂ ਪਹਿਲਾਂ ਬਾਣਾ ਦੇਖਦੇ ਹਾਂ ਵੀ ਇਹਦੇ ਨੀਲਾ ਪਾਇਆ ਵਾ ਤਾਂ ਅਸੀਂ ਜਿਹੜੇ ਚਿੱਟੇ ਵਾਲੇ ਆ ਇਹਨਾਂ ਨੇ ਨਹੀਂ ਬੁਲਾਉਣਾ। ਜਿਹਦੇ ਚਿੱਟਾ ਪਾਇਆ ਉਹਨੂੰ ਨੀਲੇ ਵਾਲੇ ਅੱਖਾਂ ਕੱਢ ਕੱਢ ਦੇਖਦੇ ਆ। ਜਿਹਦੇ ਕੇਸਰੀ ਪੱਗ ਬੰਨ੍ਹੀ ਆ ਉਹ ਕਹਿੰਦਾ ਬਾਕੀ ਸਾਰੇ ਐਵੇਂ ਹੀ ਆ। ਜਿਹੜਾ ਮੇਰੇ ਵਰਗੀ ਕਾਲੀ ਪੱਗ ਬੰਨ੍ਹਿਆ ਆਉਂਦਾ ਵਾ ਉਹ ਫਿਰ ਸਾਰਿਆਂ ਨੂੰ ਹੀ ਨਿੰਦੀ ਜਾਂਦਾ, ਆਹ ਵੀ ਹੈ ਨਹੀਂ, ਉਹ ਵੀ ਹੈ ਨਹੀਂ, ਉਹ ਵੀ ਹੈ ਨਹੀਂ, ਆਹ ਵੀ ਹੈ ਨਹੀਂ, ਸਾਰਿਆਂ ਨੂੰ ਹੀ ਅਸੀਂ। ਸੋ Khalsa ਜੀ ਉਹ ਤੀਸਰ ਮਜ਼ਹਬ Khalsa ਉਪਜੋ ਪ੍ਰਧਾਨਾ, ਕਿਸੇ ਦੇਵੀ ਦੇਵਤੇ ਦੇ ਹਿੱਸੇ ਦੇ ਨਾਲ ਪੈਦਾ ਨਹੀਂ ਹੋਇਆ। ਜਦੋਂ ਪੁੱਤਰ ਪੈਦਾ ਹੁੰਦਾ ਨਾ ਉਦੋਂ ਮਾਤਾ ਪਿਤਾ ਦਾ ਹਿੱਸਾ ਹੁੰਦਾ। ਮਾਤਾ ਸਾਡੀ ਜੀਤਾਂ ਜੀ ਨੇ ਹਿੱਸਾ ਪਾਇਆ ਪਤਾਸੇ ਪਾ ਕੇ, ਪਿਤਾ ਸਾਡਾ ਗੁਰੂ ਗੋਬਿੰਦ ਸਿੰਘ ਆ, ਬਾਕੀ ਸਾਲੇ ਕੀ ਮਾਮੇ ਲੱਗਦੇ ਆ, ਉਹਨਾਂ ਤੋਂ ਅਸੀਂ ਲੈਣਾ ਕੀ? ਚੰਗੇ ਦਾਨੇ ਹੋ, ਦਾਨਿਸ਼ਵਰ ਹੋ, ਬਹੁਤ ਸਿਆਣੇ ਹੋ, ਚੰਗੇ ਹੋ, ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ ਕਿ ਔਝੜੇ ਨਾ ਪਾਓ ਪੰਥ ਨੂੰ, ਬੱਚਿਆਂ ਨੂੰ ਔਝੜੇ ਨਾ ਪਾਓ, ਤਰਸ ਕਰੋ ਇਹਨਾਂ ਦੇ ਉੱਤੇ। ਜਿਹੜੀ ਆਪਣੀ ਨਿਆਰਾਪਨਾ ਵਿਪਰ ਦੀ ਰੀਤ ਨਹੀਂ ਕਰਨੀ ਖਾਲਸੇ ਨੇ ਤੇ ਤੁਰਕ ਦਾ ਵਸਾਹ ਨਹੀਂ ਕਰਨਾ, ਇਸ ਗੱਲ ਤੇ ਯਕੀਨ ਕਰਨਾ। ਸੋ ਇੰਨੀਆਂ ਕੁ ਬੇਨਤੀਆਂ ਨੇ, ਬੋਲਦਿਆਂ ਤੋਂ ਗੱਲਾਂ ਕਰਦਿਆਂ ਤੋਂ ਕਾਫੀ ਵਾਧਾ ਘਾਟਾ ਰਹਿ ਗਈਆਂ ਹੋਣਗੀਆਂ, ਮਾਫੀ ਚਾਹਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।